ਦੇਖ ਸਕਦੇ ਹੋ ਤੁਸੀਂ, ਇਹ ਹੜ੍ਹ ਪ੍ਰਭਾਵਿਤ ਇਲਾਕੇ ਪਿੰਡ ਤੋਂ ਬਾਹਰ ਇੱਕ ਜਿਹੜਾ ਡੰਪ ਬਣਾਇਆ ਗਿਆ, ਇੱਥੇ ਸਾਰਾ ਹੀ ਰਾਸ਼ਨ ਪਾਣੀ ਸਟੋਰ ਹੁੰਦਾ ਹੈ। ਤਾਂ ਫੌਜ ਦੀਆਂ ਗੱਡੀਆਂ ਵੀ ਇੱਥੇ ਟਾਟਰੇ ਵਗੈਰਾ ਖੜ੍ਹੇ ਆ, ਤਾਂ ਹੋਰ ਰਾਸ਼ਨ ਨਾਲ ਭਰੀਆਂ ਹੋਈਆਂ ਟਰਾਲੀਆਂ ਜਿਹੜੀਆਂ ਇੱਥੇ ਹੀ ਆ ਰਹੀਆਂ ਨੇ ਪੂਰੇ Punjab ਦੇ ਵਿੱਚੋਂ। ਸੋ ਸੇਵਾ ਲੈ ਕੇ ਵੀਰ ਪਹੁੰਚ ਰਹੇ ਨੇ ਲਗਾਤਾਰ। ਤਾਂ ਇੱਥੇ ਜਿਹੜਾ ਡੰਪ ਕੀਤਾ ਹੋਇਆ, ਲੋੜ ਅਨੁਸਾਰ ਜਿਹੜਾ ਅੱਗੇ ਫਿਰ ਉਹ ਭੇਜਿਆ ਜਾਂਦਾ। ਸੋ ਬਹੁਤ ਵੱਡੀ ਜਿਹੜੀ ਸੇਵਾ ਹੈ ਪਿੰਡਾਂ ਦੇ ਵਿੱਚ ਲੋਕਾਂ ਦੇ ਵੱਲੋਂ ਭੇਜੀ ਜਾ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਆਲੂ, ਪਿਆਜ਼, ਆਟਾ, ਦਾਲ, ਚਾਵਲ, ਪਾਣੀ ਸਾਰਾ ਕੁਛ ਇੱਥੇ ਹੀ ਜਿਹੜਾ ਲਿਆ ਕੇ ਡੰਪ ਕੀਤਾ ਜਾ ਰਿਹਾ। ਫਿਰ ਇੱਥੇ ਤੋਂ ਜਿਹੜਾ ਅੱਗੇ ਇਹ ਲੋਕਾਂ ਦੇ ਲਈ ਜਿਹੜਾ ਮੁਹੱਈਆ ਕਰਾਇਆ ਜਾਂਦਾ। ਅਚਾਰ ਪਿਆ, ਤਾਂ ਹੋਰ ਵੀ ਜਿਹੜੇ ਟਰਾਲੀਆਂ ਇੱਧਰ ਵੀਰ ਭਰ ਕੇ ਪਿੰਡਾਂ 'ਚੋਂ ਆ ਰਹੇ ਨੇ ਲਗਾਤਾਰ। ਸੋ ਇੱਕ ਸਾਰਿਆਂ ਦੇ ਲਈ ਜ਼ਰੂਰੀ ਬੇਨਤੀ ਆ ਵੀਰੋ, ਦੇਖ ਸਕਦੇ ਹੋ ਤੁਸੀਂ ਇੱਧਰ ਬਹੁਤ ਜ਼ਿਆਦਾ ਸਟੋਰ ਹੈ ਜਿਹੜਾ ਕੀਤਾ ਹੋਇਆ, ਰਾਸ਼ਨ ਡੰਪ ਕੀਤਾ ਹੋਇਆ ਸੁਲਤਾਨਪੁਰ ਲੋਧੀ। ਤੁਸੀਂ ਜ਼ਰੂਰ ਪੁੱਛ ਕੇ ਜ਼ਰੂਰ ਜਾਓ ਕਿ ਕਿਹੜੇ ਪਾਸੇ ਲੋੜ ਹੈ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਆਲਰੇਡੀ ਸਟਾਕ ਹੈ ਕਾਫੀ ਜ਼ਿਆਦਾ ਹੋ ਗਿਆ। ਜਿੱਥੇ ਜਿੱਥੇ ਜ਼ਰੂਰਤ ਹੈ ਉੱਥੇ ਉੱਥੇ ਹੀ ਭੇਜਿਆ ਜਾਵੇ। ਫਿਰ ਬਾਅਦ ਵਿੱਚ ਜਿਹੜਾ ਰਾਸ਼ਨ ਹੈ ਕਿਤੇ ਉਹ ਦੇਖ ਸਕਦੇ ਹੋ ਤੁਸੀਂ ਖਰਾਬ ਨਾ ਹੋਵੇ ਕਿਤੇ। ਪਰ ਕਾਫੀ ਜਿਹੜਾ ਇੱਥੇ ਰਾਸ਼ਨ ਹੈ ਪੂਰੇ ਹੀ Punjab ਦੇ ਵਿੱਚੋਂ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਇੱਥੇ ਸਟੋਰ ਕੀਤਾ ਗਿਆ। ਤਾਂ ਜਿੱਥੇ ਲੋੜ ਹੈ ਉੱਥੇ ਜ਼ਰੂਰ ਭੇਜੋ। ਪਤਾ ਕਰਕੇ ਇਹ ਪੁੱਛੋ, ਜਿੰਨੇ ਵੀ ਇਹ ਕੋਈ News ਚੈਨਲਾਂ ਵਾਲੇ ਜਾਂ ਕੋਈ ਸੰਸਥਾਵਾਂ ਨੇ ਜਾਂ ਉਸ ਇਲਾਕੇ ਦੇ ਵਸਨੀਕ ਨੇ, ਉਹਨਾਂ ਨੂੰ ਪੁੱਛ ਕੇ ਹੀ ਜਿਹੜਾ ਰਾਸ਼ਨ ਆ ਉੱਥੇ ਭੇਜਿਆ ਜਾਵੇ। ਦੇਖ ਸਕਦੇ ਹੋ ਤੁਸੀਂ ਇੱਥੇ ਜਿਹੜਾ ਇਹ ਸਟੋਰ ਕੀਤਾ ਹੋਇਆ ਵੀਰਾਂ ਦੇ ਵੱਲੋਂ।